Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਭਗਵੰਤ ਦੀ ਜਗ੍ਹਾ ਤੇ ਤੇ ਰੋਲ ਸਾਰੀਆਂ ਟ੍ਰਾਂਸਫਰਸ ਜਿਹੜੀਆਂ ਨੇ, ਬਿਊਰੋਕਰੈਟਿਕ ਟ੍ਰਾਂਸਫਰਸ, ਪੁਲਿਸ ਦੀਆਂ ਟ੍ਰਾਂਸਫਰ ਵੈਭਵ ਕੁਮਾਰ ਕਰਦਾ। ਅੱਠ ਤੋਂ ਦਸ ਮਹਿਕਮੇ ਮਨੀਸ਼ ਸਿਸੋਦੀਆ ਸਾਹਿਬ ਥੱਲੇ ਨੇ, ਅੱਠ ਤੋਂ ਦਸ ਮਹਿਕਮੇ ਸਤਿੰਦਰ ਜੈਨ ਸਾਹਿਬ ਦੇ ਥੱਲੇ ਨੇ। ਬਿਲਕੁਲ ਇੱਕ ਬੰਧੂ ਚੀਫ ਮਿਨਿਸਟਰ ਬਣ ਕੇ ਭਗਵੰਤ ਰਹਿ ਗਿਆ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਉਹ ਭਗਵੰਤ ਮਾਨ ਜੀ, ਤੁਸੀਂ ਕਿੱਡੇ ਕਿੱਡੇ ਸ਼ੇਰ ਬੋਲਦੇ ਹੁੰਦੇ ਸੀ, ਪੰਜਾਬੀਅਤ ਦੀਆਂ ਗੱਲਾਂ ਕਰਦੇ ਸੀ, ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਗੱਲਾਂ ਕਰਦੇ ਸੀ। ਅੱਜ ਇੱਕ ਮੁੱਖ ਮੰਤਰੀਸ਼ਿਪ ਬਚਾਉਣ ਵਾਸਤੇ ਤੁਸੀਂ ਸਾਰਾ ਕੁਝ ਕਿੱਲੀ ਤੇ ਟੰਗ ਦਿੱਤਾ, ਸਾਰੇ ਪੰਜਾਬ ਦੇ ਰਾਈਟ ਸਰੈਂਡਰ ਕਰ ਦਿੱਤੇ ਨੇ ਕੇਜਰੀਵਾਲ ਐਂਡ ਟੀਮ ਨੂੰ। ਇਹ ਸਾਰੀ ਸਕੀਮ ਜਿਹੜੀ ਹੈ ਕੇਜਰੀਵਾਲ ਤੇ ਕੇਜਰੀਵਾਲ ਦੇ ਲੋਕਾਂ ਦੀ ਇੱਕ ਸੋਚ ਨਾਲ ਬਣੀ ਹੈ। ਤਕਰੀਬਨ ਚਾਲੀ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਇਹਨਾਂ ਲੁੱਟਣਾ, ਮੇਰੇ ਪ੍ਰੈਸ ਦੇ ਵੀਰੋ ਸਮਝ ਲਓ, ਚਾਲੀ ਹਜ਼ਾਰ ਕਰੋੜ ਰੁਪਈਆ ਪੰਜਾਬ ਦੀ ਆਈਡੈਂਟੀਟੀ ਦੀ ਲੁੱਟ ਹੈ। ਸਾਡੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਦੇ ਨਾਲ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਮੋਦੀ ਸਾਹਿਬ ਨੇ ਪੰਜਾਬੀਆਂ ਦੀਆਂ ਪੰਜਾਬੀਆਂ ਦੀਆਂ ਰਗਾਂ ਨੂੰ ਹੱਥ ਪਾਇਆ ਸੀ, ਸਾਡੀਆਂ ਜ਼ਮੀਨਾਂ ਖੋਹ ਕੇ ਅਡਾਨੀ ਤੇ ਅੰਬਾਨੀਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਸੀ, ਇਹ ਨੰਬਰ ਦੋ ਸੇਮ ਪਲਾਨ। ਕਿਸੇ ਪੰਜਾਬੀ ਨੇ ਨਹੀਂ ਕਿਹਾ, ਕਿਸੇ ਕਿਸਾਨ ਨੇ ਨਹੀਂ ਕਿਹਾ ਸਾਨੂੰ ਅਸੀਂ ਜ਼ਮੀਨ ਆਪਣੀ ਦੇਣੀ। ਇਹ ਬਕਾਇਦਾ ਤੌਰ ਪ੍ਰੋਗਰਾਮ ਬਣਿਆ। ਭਗਵੰਤ ਮਾਨ ਨੂੰ ਇਹ ਗੱਲ ਸਮਝ ਆ ਗਈ, ਉਹਨੇ ਇਹਨਾਂ ਨੂੰ ਕਿਹਾ ਜੀ ਤੁਸੀਂ ਵੀ ਫਾਈਲ ਕੋਈ ਨਹੀਂ ਸਾਈਨ ਕੀਤੀ ਤਾਂ ਮੈਂ ਵੀ ਨਹੀਂ ਜੇ ਕਰਨੀ। ਇਸੇ ਗੱਲ ਕਾਰਨ ਤੁਸੀਂ ਵੇਖਿਆ ਜਿਹੜਾ ਪੰਜਾਬ ਡਿਵੈਲਪਮੈਂਟ ਕਾਉਂਸਲ ਇਹਨਾਂ ਨੇ ਬਣਾਇਆ, ਉਹਦੇ ਵਿੱਚ ਚਾਰ ਲੋਕ ਕਿਹੜੇ ਨੇ ਜਿਹੜੇ ਸਾਰੇ ਹੀ ਨਾਨ ਪੰਜਾਬੀ ਨੇ, they have nothing to do with Punjab. ਅੱਜ ਵੇਖੋ ਤਰਾਸਦੀ ਪੰਜਾਬ ਦੀ, ਮੇਰੇ ਵੀਰੋ ਚੰਗੀ ਤਰ੍ਹਾਂ ਸੁਣੋ। ਚੀਫ ਸੈਕਟਰੀ ਨਾਨ ਪੰਜਾਬੀ, ਇੱਥੋਂ ਦਾ ਹੋਮ ਸੈਕਟਰੀ ਨਾਨ ਪੰਜਾਬੀ, ਇੱਥੋਂ ਦਾ director general police non Punjabi, Vaibhav Kumar non Punjabi, Manish Sisodia non Punjabi, Jain Sahib non Punjabi, Vijay Nair non Punjabi. ਆ ਜਿਹੜੇ ਚਾਰ ਬੰਦੇ ਆਏ ਨੇ ਨਾਨ ਪੰਜਾਬੀ, ਤੇ ਸਾਰੇ ਰਾਈਟਸ ਚੀਫ ਮਿਨਿਸਟਰ ਕੋਲੋਂ ਵੀ ਲੈ ਲਏ ਨੇ। ਇਸ ਜ਼ਮੀਨਾਂ ਦੇ ਉੱਤੇ ਜੋ ਵੀ ਐਕਟ 'ਚ ਚੇਂਜ ਕਰਨੀ ਹੈ, ਉਹ ਸਾਰੇ ਰਾਈਟਸ ਪਹਿਲੇ ਚੀਫ ਮਿਨਿਸਟਰ ਕੋਲ ਸੀ ਤੇ ਡਿਪਟੀ ਚੇਅਰਮੈਨ ਹੁੰਦਾ ਸੀ ਜਿਹੜਾ ਪੂਡਾ ਦਾ ਮਿਨਿਸਟਰ ਸੀ, ਉਹਨੂੰ ਵਿਡਰਾਅ ਕਰ ਲਿਆ। ਇਹ ਸਾਰੇ ਰਾਈਟ ਦੇ ਦਿੱਤੇ ਨੇ ਸਿਨਹਾ ਸਾਹਿਬ ਨੂੰ। ਕਹਿ ਸਾਰਿਆਂ ਨਾਲੋਂ ਵੱਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਸਾਰਿਆਂ ਨਾਲੋਂ ਵੱਡਾ ਸਕੈਮ ਹੋਣ ਵਾਲਾ ਹੈ, ਜਿਹਦਾ ਆਲਮੋਸਟ ਪ੍ਰਬੰਧ ਕਰ ਲਿਆ ਗਿਆ, ਉਹ ਹੈ ਲੈਂਡ ਪੂਲਿੰਗ ਦਾ, ਜਿਹਦੇ ਵਿੱਚ ਤਕਰੀਬਨ ਚਾਲੀ ਹਜ਼ਾਰ ਏਕੜ ਪੰਜਾਬ ਦੀ ਜ਼ਮੀਨ ਬਿਨਾਂ ਕਿਸਾਨਾਂ ਦੀ ਮਰਜ਼ੀ ਤੋਂ, ਬਿਨਾਂ ਕਿਸੇ ਗੱਲ ਦੀ ਲੋੜ ਤੋਂ ਇਸ ਸਰਕਾਰ ਨੇ, ਐਂਡ ਵਿਸ਼ੇਸ਼ ਤੌਰ ਮੈਨੂੰ ਅਫਸੋਸ ਹੈ ਇਸ ਗੱਲ ਕਿ ਜਿਹੜਾ ਭਗਵੰਤ ਮਾਨ ਹੈ, ਭਗਵੰਤ ਮਾਨ ਨੇ ਤੇ ਹੁਣ ਇੱਕੋ ਗੱਲ ਫੜ ਲਈ ਹੈ ਕਿ ਮੇਰਾ ਸਾਲ ਡੇਢ ਟਪਾ ਦਿਓ, ਮੇਰੇ ਕੋਲ ਜਿੱਥੇ ਮਰਜ਼ੀ ਦਸਤਖਤ ਕਰਾ ਲਓ। ਮੈਂ ਤੁਹਾਨੂੰ ਇੱਕ ਬੜਾ ਇੰਟਰਸਟਿੰਗ ਚੀਜ਼ ਦੱਸਣ ਲੱਗਾ। ਜਿਹੜੇ ਦਿੱਲੀ ਦੇ ਧਾੜਵੀ ਆਏ ਨੇ, ਹੁਣ ਭਗਵੰਤ ਦੀ ਜਗ੍ਹਾ ਤੇ ਤੇ ਰੋਲ ਸਾਰੀਆਂ ਟ੍ਰਾਂਸਫਰਸ ਜਿਹੜੀਆਂ ਨੇ, ਬਿਊਰੋਕਰੈਟਿਕ ਟ੍ਰਾਂਸਫਰਸ, ਪੁਲਿਸ ਦੀਆਂ ਟ੍ਰਾਂਸਫਰ ਵੈਭਵ ਕੁਮਾਰ ਕਰਦਾ। ਅੱਠ ਤੋਂ ਦਸ ਮਹਿਕਮੇ ਮਨੀਸ਼ ਸਿਸੋਦੀਆ ਸਾਹਿਬ ਥੱਲੇ ਨੇ, ਅੱਠ ਤੋਂ ਦਸ ਮਹਿਕਮੇ ਸਤਿੰਦਰ ਜੈਨ ਸਾਹਿਬ ਦੇ ਥੱਲੇ ਨੇ। ਬਿਲਕੁਲ ਇੱਕ ਬੰਧੂ ਚੀਫ ਮਿਨਿਸਟਰ ਬਣ ਕੇ ਭਗਵੰਤ ਰਹਿ ਗਿਆ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਉਹ ਭਗਵੰਤ ਮਾਨ ਜੀ, ਤੁਸੀਂ ਕਿੱਡੇ ਕਿੱਡੇ ਸ਼ੇਰ ਬੋਲਦੇ ਹੁੰਦੇ ਸੀ, ਪੰਜਾਬੀਅਤ ਦੀਆਂ ਗੱਲਾਂ ਕਰਦੇ ਸੀ, ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਗੱਲਾਂ ਕਰਦੇ ਸੀ। ਅੱਜ ਇੱਕ ਮੁੱਖ ਮੰਤਰੀਸ਼ਿਪ ਬਚਾਉਣ ਵਾਸਤੇ ਤੁਸੀਂ ਸਾਰਾ ਕੁਝ ਕਿੱਲੀ ਤੇ ਟੰਗ ਦਿੱਤਾ, ਸਾਰੇ ਪੰਜਾਬ ਦੇ ਰਾਈਟ ਸਰੈਂਡਰ ਕਰ ਦਿੱਤੇ ਨੇ ਕੇਜਰੀਵਾਲ ਐਂਡ ਟੀਮ ਨੂੰ। ਇਹ ਸਾਰੀ ਸਕੀਮ ਜਿਹੜੀ ਹੈ ਕੇਜਰੀਵਾਲ ਤੇ ਕੇਜਰੀਵਾਲ ਦੇ ਲੋਕਾਂ ਦੀ ਇੱਕ ਸੋਚ ਨਾਲ ਬਣੀ ਹੈ। ਤਕਰੀਬਨ ਚਾਲੀ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਇਹਨਾਂ ਲੁੱਟਣਾ, ਮੇਰੇ ਪ੍ਰੈਸ ਦੇ ਵੀਰੋ ਸਮਝ ਲਓ, ਚਾਲੀ ਹਜ਼ਾਰ ਕਰੋੜ ਰੁਪਈਆ। ਐਂਡ ਇਹਨਾਂ ਲੋਕਾਂ ਨੇ, ਮੈਂ ਇੱਕ ਤੁਹਾਨੂੰ ਹੋਰ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹੁੰਦਾ, ਦਸ ਸਾਲ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਨੇ ਦਿੱਲੀ ਦੇ। ਮੇਰਾ ਖਿਆਲ ਜੋ ਮੈਨੂੰ ਇਨਫੋਰਮੇਸ਼ਨ ਹੈ, ਦਸਾਂ ਸਾਲਾਂ 'ਚ ਉਹਨਾਂ ਨੇ ਕਿਸੇ ਵੀ ਇੱਕ ਵੀ ਫਾਈਲ ਤੇ ਸਾਈਨ ਨਹੀਂ ਕੀਤੇ। ਇਹ ਸੇਮ ਚੀਜ਼ ਭਗਵੰਤ ਨੇ ਸਿੱਖ ਲਈ ਹੈ। ਪਤਾ ਭਗਵੰਤ ਨੂੰ ਹੈ ਕਿ ਇਹ ਹੁਣ ਅਖੀਰਲੀ ਲੁੱਟ ਹੋ ਰਹੀ ਪੰਜਾਬ ਦੀ, ਪੰਜਾਬ ਦੀ ਆਈਡੈਂਟੀਟੀ ਦੀ ਲੁੱਟ ਹੈ। ਸਾਡੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਦੇ ਨਾਲ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਮੋਦੀ ਸਾਹਿਬ ਨੇ ਪੰਜਾਬੀਆਂ ਦੀਆਂ ਪੰਜਾਬੀਆਂ ਦੀਆਂ ਰਗਾਂ ਨੂੰ ਹੱਥ ਪਾਇਆ ਸੀ, ਸਾਡੀਆਂ ਜ਼ਮੀਨਾਂ ਖੋਹ ਕੇ ਅਡਾਨੀ ਤੇ ਅੰਬਾਨੀਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਸੀ, ਇਹ ਨੰਬਰ ਦੋ ਸੇਮ ਪਲਾਨ। ਕਿਸੇ ਪੰਜਾਬੀ ਨੇ ਨਹੀਂ ਕਿਹਾ, ਕਿਸੇ ਕਿਸਾਨ ਨੇ ਨਹੀਂ ਕਿਹਾ ਸਾਨੂੰ ਅਸੀਂ ਜ਼ਮੀਨ ਆਪਣੀ ਦੇਣੀ। ਇਹ ਬਕਾਇਦਾ ਤੌਰ ਪ੍ਰੋਗਰਾਮ ਬਣਿਆ। ਭਗਵੰਤ ਮਾਨ ਨੂੰ ਇਹ ਗੱਲ ਸਮਝ ਆ ਗਈ, ਉਹਨੇ ਇਹਨਾਂ ਨੂੰ ਕਿਹਾ ਜੀ ਤੁਸੀਂ ਵੀ ਫਾਈਲ ਕੋਈ ਨਹੀਂ ਸਾਈਨ ਕੀਤੀ ਤਾਂ ਮੈਂ ਵੀ ਨਹੀਂ ਜੇ ਕਰਨੀ। ਇਸੇ ਗੱਲ ਕਾਰਨ ਤੁਸੀਂ ਵੇਖਿਆ ਜਿਹੜਾ ਪੰਜਾਬ ਡਿਵੈਲਪਮੈਂਟ ਕਾਉਂਸਲ ਇਹਨਾਂ ਨੇ ਬਣਾਇਆ, ਉਹਦੇ ਵਿੱਚ ਚਾਰ ਲੋਕ ਕਿਹੜੇ ਨੇ ਜਿਹੜੇ ਸਾਰੇ ਹੀ ਨਾਨ ਪੰਜਾਬੀ ਨੇ, they have nothing to do with Punjab. ਅੱਜ ਵੇਖੋ ਤਰਾਸਦੀ ਪੰਜਾਬ ਦੀ, ਮੇਰੇ ਵੀਰੋ ਚੰਗੀ ਤਰ੍ਹਾਂ ਸੁਣੋ। ਚੀਫ ਸੈਕਟਰੀ ਨਾਨ ਪੰਜਾਬੀ, ਇੱਥੋਂ ਦਾ ਹੋਮ ਸੈਕਟਰੀ ਨਾਨ ਪੰਜਾਬੀ, ਇੱਥੋਂ ਦਾ director general police non Punjabi, Vaibhav Kumar non Punjabi, Manish Sisodia non Punjabi, ਜੈਨ ਸਾਹਿਬ ਨਾਨ ਪੰਜਾਬੀ, ਵਿਜੇ ਨਾਇਰ ਨਾਨ ਪੰਜਾਬੀ, ਆ ਜਿਹੜੇ ਚਾਰ ਬੰਦੇ ਆਏ ਨੇ ਨਾਨ ਪੰਜਾਬੀ, ਤੇ ਸਾਰੇ ਰਾਈਟਸ ਚੀਫ ਮਿਨਿਸਟਰ ਕੋਲੋਂ ਵੀ ਲੈ ਲਏ ਨੇ। ਇਸ ਜ਼ਮੀਨਾਂ ਦੇ ਉੱਤੇ ਜੋ ਵੀ ਐਕਟ 'ਚ ਚੇਂਜ ਕਰਨੀ ਹੈ, ਉਹ ਸਾਰੇ ਰਾਈਟਸ ਪਹਿਲੇ ਚੀਫ ਮਿਨਿਸਟਰ ਕੋਲ ਸੀ ਤੇ ਡਿਪਟੀ ਚੇਅਰਮੈਨ ਹੁੰਦਾ ਸੀ ਜਿਹੜਾ ਪੂਡਾ ਦਾ ਮਿਨਿਸਟਰ ਸੀ, ਉਹਨੂੰ ਵਿਡਰਾਅ ਕਰ ਲਿਆ। ਇਹ ਸਾਰੇ ਰਾਈਟ ਦੇ ਦਿੱਤੇ ਨੇ ਸਿਨਹਾ ਸਾਹਿਬ ਨੂੰ, ਕੈਪ ਸਿਨਹਾ ਨੂੰ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਕੈਪ ਸਿਨਹਾ ਦੀ ਵੀ ਜਿਹੜੀ ਰਿਟਾਇਰਮੈਂਟ ਹੈ ਉਹ ਸਤਾਈ ਦੇ ਵਿੱਚ ਹੋ ਰਹੀ ਹੈ। ਤੇ ਤੁਸੀਂ ਇਸ ਚੀਜ਼ ਇਹਨਾਂ ਨੂੰ, ਇਹ ਸਕੈਮਸਟਰਸ ਨੂੰ ਲੱਭੋਗੇ ਕਿੱਥੇ? ਨਾ ਕੇਜਰੀਵਾਲ ਦਾ ਦਸਤਖਤ, ਨਾ ਇਹਦੇ 'ਚ ਭਗਵੰਤ ਦਾ ਦਸਤਖਤ, ਨਾ ਭਗਵੰਤ ਦੇ ਮਿਨਿਸਟਰ ਪੁੱਡਾ ਦਾ ਦਸਤਖਤ। ਜਿਹਦੇ ਦਸਤਖਤ ਹੋਣੇ ਕਰਾਣਗੇ ਕੈਪ ਸਿਨਹਾ ਜੀ, ਉਹ ਸਤਾਈ ਦੇ ਵਿੱਚ ਜਦੋਂ ਸਾਡੀਆਂ ਇਲੈਕਸ਼ਨਾਂ ਹੋਣੀਆਂ, ਮਹੀਨੇ ਦੋ ਮਹੀਨੇ ਬਾਅਦ ਉਹਨਾਂ ਦੀ ਰਿਟਾਇਰਮੈਂਟ। ਵਿਵਾਦਿਤ ਇਹਨਾਂ ਦਾ ਸੈਕਟਰੀ ਮਹਿਕਮੇ ਦਾ, ਉਹਨਾਂ ਦਾ ਵੀ ਪਿਛੋਕੜ ਥੋੜਾ ਜਿਹਾ ਫੋਲ ਲਿਓ, ਜਿਨ੍ਹਾਂ ਨੂੰ ਇਹ ਮਹਿਕਮਾ ਦਿੱਤਾ ਸੈਕਟਰੀ ਕਿਹੜੇ ਨੇ। ਤੋ ਇਸ ਗੱਲ ਕਾਰਨ ਸਮੁੱਚੇ ਪੰਜਾਬ ਦੀਆਂ ਕਿਸਾਨ ਯੂਨੀਅਨਸ ਨੂੰ, ਪੰਜਾਬੀਆਂ ਨੂੰ ਮੈਂ ਅਪੀਲ ਕਰਾਂਗਾ, ਜਿਸ ਤਰ੍ਹਾਂ ਪਿੰਡੋਂ ਪਿੰਡ ਤੁਸੀਂ ਵੇਖਿਆ ਲੋਕਾਂ ਨੇ ਪਿੰਡਾਂ ਦੇ ਵਿੱਚ ਰੈਜ਼ੋਲੂਸ਼ਨ ਪਾਣੇ ਕਰ ਦਿੱਤੇ ਨੇ ਸ਼ੁਰੂ ਪੰਚਾਇਤਾਂ ਦੇ ਕਿ ਅਸੀਂ ਜ਼ਮੀਨ ਨਹੀਂ ਦੇਵਾਂਗੇ। ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ, ਇੰਡੀਅਨ ਨੈਸ਼ਨਲ ਕਾਂਗਰਸ ਤੁਹਾਡੇ ਮੋਢੇ ਨਾਲ ਮੋਢਾ ਰਲਾ ਕੇ, ਤੁਹਾਡੇ ਨਾਲ ਕਦਮ ਨਾਲ ਕਦਮ ਰਲਾ ਕੇ ਅਸੀਂ ਇੱਕ ਇੰਚ ਜ਼ਮੀਨ ਇਹ ਜਿਹੜੀ ਲੁੱਟ ਹੈ ਕੇਜਰੀਵਾਲ ਨੂੰ ਤੇ ਭਗਵੰਤ ਨੂੰ, ਇਹਨੂੰ ਸਰੇ ਅੰਜਾਮ ਨਹੀਂ ਪਹੁੰਚਾਉਣ ਦੇਵਾਂਗੇ। ਅਸੀਂ ਯਕੀਨ ਦਿਵਾਉਂਦੇ ਹਾਂ। ਪਹਿਲੀ ਗੱਲ ਤੇ ਹੋਣੀ ਨਹੀਂ ਜਾਣ ਦਿੰਦੇ, ਜਿੱਥੋਂ ਤੱਕ ਮਰਜ਼ੀ ਸਾਨੂੰ ਜਾਣਾ ਪਏ। ਜੇ ਬਾਈ ਚਾਂਸ ਇਹ ਨੇਪਰੇ ਕਿਤੇ ਚੜ੍ਹ ਵੀ ਗਏ ਤੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਦੇ ਨਾਲ ਜੇ ਆਂਦੇ ਟਾਈਮ ਵਿੱਚ ਸਰਕਾਰ ਕਾਂਗਰਸ ਦੀ ਆਈ ਤੇ ਜਿਹੜਾ ਪਹਿਲਾ ਸਾਡਾ ਫੈਸਲਾ ਹੋਏਗਾ ਇਹਦੀ ਰਿਜੈਕਸ਼ਨ ਹੋਏਗੀ ਇਸ ਪਾਲਿਸੀ ਦੀ ਜਿਹੜੀ। ਸੋ।